ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1962 ਤੋਂ ਲੈ ਕੇ 1974 ਤੱਕ 2 ਤੋਂ 4 ਦੇ ਤਕਰੀਬਨ ਸਮੇਂ ਐਤਵਾਰ ਦੇ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਸਥਾਨ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੁੰਦੇ ਸਨ। ਸੰਗਤਾਂ ਦਾ ਪਿਆਰ, ਇਸ ਬਾਣੀ ਤੇ ਸ਼ਰਧਾ, ਆਪਸ ਵਿੱਚ ਵਿਚਾਰ ਕਰਕੇ ਇਸ ਦਾ ਟਾਈਮ ਜਿਹੜਾ ਹੈ ਹੋਰ ਵਧਾ ਦਿੱਤਾ ਗਿਆ। 1974 ਤੋਂ ਲੈ ਕੇ ਹੁਣ 2024 ਤੱਕ ਤਕਰੀਬਨ 50 ਸਾਲ ਹੋ ਗਏ ਨੇ। ਇਹ ਪੰਜ ਜਪਜੀ ਸਾਹਿਬ, ਦੋ ਚੌਪਈ ਸਾਹਿਬ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ 12 ਤੋਂ 4 ਦੇ ਵਿੱਚ ਇਹ ਉੱਥੇ ਲਗਾਤਾਰ ਹਰ ਐਤਵਾਰ ਚੁਪਹਿਰੇ ਦੇ ਰੂਪ ਦੇ ਵਿੱਚ ਹੁੰਦੇ ਨੇ। ਸਾਰੀਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ, ਹੋਰ ਲੋਕਲ ਸੰਗਤਾਂ ਬੜੇ ਪਿਆਰ ਦੇ ਨਾਲ ਇਸ ਚੁਪਹਿਰੇ ਦਾ ਆਨੰਦ ਮਾਣਦੀਆਂ ਨੇ। ਚੁਪਹਿਰਾ ਇੱਕ ਨਾਮ ਦਿੱਤਾ ਗਿਆ ਹੈ, ਟਾਈਟਲ ਹੈ, ਹੋਰ ਕੋਈ ਮਕਸਦ ਨਹੀਂ ਇਹਦਾ ਪਿੱਛੇ। ਮਕਸਦ ਨੀਅਤ ਇਹੀ ਹੈ ਕਿ ਗੁਰਬਾਣੀ ਨੂੰ ਪੜ੍ਹਨਾ, ਸੁਣਨਾ ਤੇ ਉਹਦਾ ਰਸ ਮਾਣਨਾ, ਉਹ ਤੇ ਚੱਲਣਾ। ਔਰ ਇਹ ਤਕਰੀਬਨ 50 ਸਾਲਾਂ ਤੋਂ ਗੁਰੂ ਦੀ ਕਿਰਪਾ ਨਾਲ ਸੇਵਾ ਚੱਲ ਰਹੀ ਹੈ। ਤੇ ਐਤਵਾਰ ਛੁੱਟੀ ਹੋਣ ਦੇ ਕਾਰਨ ਇਹ ਜਿਹੜਾ ਸਮਾਂ ਹੈ, ਉੱਥੇ ਤਕਰੀਬਨ ਹਰ ਸਥਾਨ ਦੀ ਆਪਣੀ ਮਰਿਆਦਾ ਹੈ। ਸੋ ਇਸ ਕਰਕੇ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ ਵੀ ਅੰਮ੍ਰਿਤ ਵੇਲੇ ਤੋਂ ਨਾ, ਅੰਮ੍ਰਿਤ ਵੇਲੇ ਨਹੀਂ ਜਾਗਣਾ ਜਾਂ ਇਸ ਟਾਈਮ ਬਾਣੀ ਪੜ੍ਹਨੀ, ਇਸ ਟਾਈਮ ਨਹੀਂ ਪੜ੍ਹਨੀ। ਇੱਕ ਰੂਟੀਨ ਹੈ ਉੱਥੋਂ ਦੀ, ਤੇ ਉਸ ਰੂਟੀਨ ਨੂੰ ਮੁੱਖ ਰੱਖਦਿਆਂ ਹੋਇਆਂ ਬਹੁਤ ਸਾਰੀਆਂ ਸੰਗਤਾਂ ਇੱਕ ਭਾਵਨਾ ਬਣਾਉਂਦੀਆਂ ਨੇ ਕਿ ਜਿਵੇਂ ਬਾਬਾ ਦੀਪ ਸਿੰਘ ਦੇ ਦਰ ਤੇ ਚੁਪਹਿਰਾ 12 ਤੋਂ 4 ਹੁੰਦਾ ਹੈ, ਫਿਰ ਆਪਣੇ ਆਪਣੇ ਸਥਾਨਾਂ ਤੇ ਜਿਵੇਂ ਜਿਹਨੂੰ ਚੰਗਾ ਲੱਗਦਾ ਹੈ, ਆਪਣੇ ਟਾਈਮ ਦੀ ਵੰਡ ਕਰਕੇ ਉਹ ਇਹਦਾ ਰਸ ਮਾਣਦਾ ਹੈ। ਸੋ ਗੁਰੂ ਕਿਰਪਾ ਕਰੇ, ਸਾਡੀ ਪੂਰਨ ਸ਼ਰਧਾ ਬਣੇ। ਪਿਆਰ ਦੇ ਨਾਲ ਸਾਰੇ ਆਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।